ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਇਹ ਮਾਮਲਾ ਹੱਦ ਤੋਂ ਵੱਧ ਹੈ, ਜਿੱਥੇ ਇਹਨਾਂ CCTV ਤਸਵੀਰਾਂ 'ਚ ਇੱਕ Punjab police ਦਾ ਅਧਿਕਾਰੀ ASI ਆਪਣੀ ਡਿਊਟੀ ਦੇ ਨਾਲ-ਨਾਲ ਪਾਰਟ ਟਾਈਮ ਗੁੰਡਾਗਰਦੀ ਕਰਦਾ ਵੀ ਨਜ਼ਰ ਆ ਰਿਹਾ ਹੈ। ਉਹ ਵੀ ਇਸ ਲਈ ਕਿ ਇਸ ASI ਦੇ ਮੁੰਡੇ ਨੂੰ ਉਸ ਦੀ ਮਹਿਲਾ ਮਿੱਤਰ ਦੇ ਨਾਲ ਮੰਦਰ ਪ੍ਰਬੰਧਕਾਂ ਨੇ ਅੰਦਰ ਦਾਖਲ ਹੋਣ ਤੋਂ ਮਨਾ ਕਰ ਦਿੱਤਾ ਸੀ। ਇਹ ਵੀਡੀਓ ਹੈ ਹੁਸ਼ਿਆਰਪੁਰ ਦੇ ਇੱਕ ਮੰਦਰ ਦੀ, ਜਿੱਥੇ ਤੁਹਾਡੇ ਸਾਹਮਣੇ ਹੱਥਾਂ 'ਚ ਕਹੀ ਚੁੱਕੀ ਖੜਾ ਗੁੰਡਾਗਰਦੀ ਕਰਦਾ ASI ਸਤਨਾਮ ਸਿੰਘ ਹੈ ਅਤੇ ਉਸ ਦੇ ਨਾਲ ਬਾਕੀ ਦੇ ਹਥਿਆਰਬੰਦ ਨੌਜਵਾਨ ਨੇ। ਇਹਨਾਂ ਨੇ ਹਮਲਾ ਕਰਕੇ ਕਰੀਬ ਚਾਰ ਲੋਕਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਮੰਦਰ ਪ੍ਰਬੰਧਕਾਂ ਨੇ ਇਹਨਾਂ ਨੂੰ ਕਾਬੂ ਕਰਕੇ ASI ਤੇ ਉਸ ਦੇ ਸਾਥੀਆਂ ਨੂੰ ਕਮਰੇ 'ਚ ਬੰਦ ਕਰਤਾ। ਤੇ ਇਹ ਤਮਾਮ ਇਲਜ਼ਾਮ ਤੁਸੀਂ ਖੁਦ ਜ਼ਖਮੀਆਂ ਦੇ ਮੂੰਹੋਂ ਸੁਣ ਲਓ।
ਖੜ੍ਹੇ ਹੋਏ ਸੀ ਅਤੇ ਉੱਥੇ ASI ਸਤਨਾਮ ਸਿੰਘ ਆਇਆ ਜੀ ਅਤੇ ਉਹਨੇ ਆ ਕੇ ਮਤਲਬ ਕਿ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਬੱਚਿਆਂ ਦੇ ਪਹਿਲਾਂ ਥੱਪੜ ਮਾਰੇ, ਔਰਤਾਂ ਦੇ ਵੀ ਮਾਰੇ ਉਹਨਾਂ ਨੇ ਥੱਪੜ। ਥੱਪੜ ਮਾਰ ਕੇ ਸਾਨੂੰ ਕੁੱਟਣ ਲੱਗ ਪਏ ਸਾਰਿਆਂ ਨੂੰ ਅਤੇ ਅਸੀਂ ਫਿਰ ਆਪਣੇ ਬਚਾਅ ਲਈ ਅਤੇ ਫਿਰ ਪੁਲਿਸ ਨੂੰ ਫੋਨ ਕੀਤਾ। ਪੁਲਿਸ ਨੂੰ ਫੋਨ ਫੋਨ ਕਰਕੇ ਅਤੇ ਆਪਾਂ ਉਹਨਾਂ ਨੂੰ ਅੰਦਰ ਰੋਕ ਅੰਦਰ ਫੜ ਉਹਨਾਂ ਨੂੰ ਖੜ੍ਹਾ ਕਰ ਲਿਆ ਅਤੇ ਫਿਰ ਉਹਨੂੰ ਪੁਲਿਸ ਦੇ ਹਵਾਲੇ ਕਰਾ ਦਿੱਤਾ।
ਉੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਜਾ ਕੇ ASI ਅਤੇ ਉਸ ਦੇ ਸਾਥੀਆਂ ਨੂੰ ਮੰਦਰ 'ਚੋਂ ਛੁਡਵਾਇਆ ਅਤੇ ਮਾਮਲੇ ਤੇ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਨਾਲ ਹੀ ਤਫਤੀਸ਼ ਤੋਂ ਬਾਅਦ ਉਹਨਾਂ ਨੇ ਬਣਦੀ ਕਾਰਵਾਈ ਕਰਨ ਦੀ ਵੀ ਗੱਲ ਆਖੀ।
ਬਾਬਾ ਸ਼੍ਰੀ ਬਾਲਕ ਨਾਥ ਜੀ ਦਾ ਉੱਥੇ ਮੰਦਿਰ ਹੈਗਾ ਸੀ। ਉੱਥੋਂ ਮੈਨੂੰ ਫੋਨ ਆਇਆ ਵੀ ਇੱਥੇ ਕੋਈ ਝਗੜਾ ਹੋ ਗਿਆ, ਤੇ ਉੱਥੇ ਮੈਂ ਜਦੋਂ ਮੌਕੇ ਤੇ ਗਿਆ, ਦੇਖਿਆ ਵੀ ਉੱਥੇ ਆਪਣਾ ਸਾਡੇ ASI ਸਤਨਾਮ ਸਿੰਘ ਤੇ ਨਾਲ ਉਹਦੇ ਤਿੰਨ ਚਾਰ ਮੁੰਡੇ ਸੀ, ਜਿਹੜੇ ਇੱਕ ਪਾਸੇ ਰਾ- ਕਮਰੇ ਦੇ ਵਿੱਚ ਬੈ- ਬਿਠਾਏ ਸੀਗੇ। ਉਹ ਇਸ ਕਰਕੇ ਵੀ ਸ਼ਾਇਦ ਉੱਥੇ ਧਾਰਮਿਕ ਜਗ੍ਹਾ ਕਰਕੇ ਲੋਕਾਂ ਦੀ ਭਾਵਨਾ ਨੂੰ ਕੋਈ ਠੇਸ ਨਾ ਪੁੱਜੇ ਜਾਂ ਕੋਈ ਉੱਥੇ ਹੁੱਲੜਬਾਜੀ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਸਰਪੰਚ ਸਾਹਿਬ ਨੇ ਅ, ਬੜੇ ਵਧੀਆ ਤਰੀਕੇ ਨਾਲ ਇੱਕ ਸਾਈਡ ਤੇ ਰੱਖੇ ਸੀਗੇ, ਤੇ ਜਿਨ੍ਹਾਂ ਨੂੰ ਮੈਂ ਜਾ ਕੇ ਉੱਥੋਂ ਲੈ ਆਇਆ ਸੀਗਾ। ਮੌਕੇ ਤੇ ਸਾਰੇ ਸੀਸੀਟੀਵੀ ਕੈਮਰੇ ਲੱਗੇ ਨੇ, ਜਿਨ੍ਹਾਂ ਦੇ ਫੁਟੇਜ ਅਜੇ ਮੈਨੂੰ ਨਹੀਂ ਮਿਲੇ ਹੈਗੇ। ਉਹ ਮੈਂ ਸਾਰੇ ਦੇਖ ਕੇ ਤੇ ਜੋ ਵੀ ਐਜ਼ ਪਰ ਲਾ ਬਣੇਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸੋਚਣ ਵਾਲੀ ਗੱਲ ਹੈ ਕਿ ਅਜਿਹੇ ਪੁਲਿਸ ਅਫਸਰਾਂ ਤੋਂ ਅਸੀਂ ਇਨਸਾਫ ਦੀ ਕੀ ਉਮੀਦ ਕਰਦੇ ਹਾਂ, ਜੋ ਖੁਦ ਇੰਜ ਗੁੰਡਾਗਰਦੀ ਦਾ ਨੰਗਾ ਨਾਚ ਰਚ ਰਹੇ ਨੇ, ਉਹ ਵੀ ਇੱਕ ਧਾਰਮਿਕ ਸਥਾਨ ਤੇ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।